ਬਹੁਤ ਜ਼ਿਆਦਾ ਭੀੜ ਹੈ ਇੰਡਸਟਰੀ ਦੇ ਵਿੱਚ, ਭੀੜ ਬਹੁਤ ਜ਼ਿਆਦਾ ਹੈ ਔਰ ਭੀੜ ਦੇ ਵਿੱਚੋਂ ਨਿਕਲ ਕੇ ਅੱਗੇ ਆਉਣਾ ਬਹੁਤ ਮੁਸ਼ਕਿਲ ਕੰਮ ਹੈ। ਮੈਂ ਧੰਨਵਾਦ ਉਹਨਾਂ ਮੈਮ ਪੂਜਾ ਲੁਥਰਾ ਜੀ ਦਾ ਕਰਨਾ ਚਾਹਾਂਗਾ, ਜੋ ਸਾਨੂੰ ਇਸ ਟਾਈਮ ਸਾਡੇ ਸ਼ਹਿਰ ਦੇ ਵਿੱਚ ਐਮਸੀ ਵੀ ਹਨ। ਦੋ ਤਿੰਨ ਸਿੰਗਰਾਂ ਨੂੰ ਫੋਨ ਮੇਰੀ ਗੱਲਬਾਤ ਹੋਈ ਤਾਂ ਅੱਗੋਂ ਉਹਨਾਂ ਦਾ ਆਨਸਰ ਇਹ ਹੁੰਦਾ ਸੀ ਕਿ ਬਾਈ ਤੇਰਾ ਗੀਤ ਰਿਕਾਰਡ ਕਰ ਦਿਆਂਗੇ, ਬਟ ਇਹਦਾ ਖਰਚਾ ਤੈਨੂੰ ਕਰਨਾ ਪਏਗਾ। ਗੀਤ ਦਾ ਜੋ ਆਡੀਓ ਖਰਚਾ ਹੋਏਗਾ ਉਹ ਵੀ ਤੇਰੇ ਹੋਏਗਾ, ਜੋ ਗੀਤ ਦੀ ਪ੍ਰਮੋਸ਼ਨ ਵੀਡੀਓ ਜੋ ਵੀ ਖਰਚਾ ਹੋਏਗਾ ਉਹ ਤੇਰਾ ਹੋਏਗਾ, ਸਾਡੇ ਵੱਲੋਂ ਖਰਚਾ ਨਹੀਂ ਹੋਏਗਾ, ਤੇਰਾ ਅਸੀਂ ਗੀਤ ਰਿਕਾਰਡ ਕਰ। ਮੈਂ ਰਾਜ ਦੇ ਨਾਲ ਫਿਰ ਆਪਣਾ ਸ਼ਹਿਰ ਦਾ ਨਾਮ ਐਡ ਕੀਤਾ, Raj Fazilka.
ਠੀਕ ਹੈ। ਠੀਕ ਹੈ। Lok Punjabi Radio ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਹਰਜਿੰਦਰ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਫਾਜ਼ਿਲਕਾ ਦੇ ਫਨਕਾਰ। ਇਸੇ ਹੀ ਕੜੀ ਵਿੱਚ ਅੱਜ ਇਸ ਫਨਕਾਰ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਉਸ ਦਾ ਨਾਮ ਹੈ ਰਾਜ ਫਾਜ਼ਿਲਕਾ, ਜੋ ਕਿ ਆਪਣੇ ਗੀਤਕਾਰ ਹੈ ਤੇ ਆਪਣੇ ਗੀਤਾਂ ਦੇ ਰਾਹੀਂ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰ ਰਿਹਾ ਹੈ। ਤਾਂ ਜ਼ਿਆਦਾ ਸਮਾਂ ਆਪਾਂ ਗੱਲਾਂ ਬਾਤਾਂ ਵਿੱਚ ਨਹੀਂ ਵਿਅਰਥ ਕਰਦੇ, ਸਿੱਧੀ ਮੁਲਾਕਾਤ ਕਰਵਾਉਂਦੇ ਹਾਂ ਰਾਜ ਫਾਜ਼ਿਲਕਾ ਨਾਲ। ਰਾ- ਰਾਜ ਫਾਜ਼ਿਲਕਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ YouTube channel Lok Punjabi Radio ਦੇ ਪ੍ਰੋਗਰਾਮ ਫਾਜ਼ਿਲਕਾ ਦੇ ਫਨਕਾਰ 'ਚ ਜੀ।
ਸਭ ਤੋਂ ਪਹਿਲਾਂ ਤੁਹਾਡੇ ਸਾਡੇ ਫਾਜ਼ਿਲਕਾ ਪਹੁੰਚਣ ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਔਰ ਜਿੰਨੇ ਵੀ ਸਾਡੇ ਸਰੋਤੇ Lok Punjabi Radio ਦੇਖਦੇ ਹਨ, ਸਾਰਿਆਂ ਨੂੰ ਸਾਡੀ ਨਮਸਕਾਰ ਪੂਰੀ ਟੀਮ ਵੱਲੋਂ ਜੀ।
ਗੱਲਾਂ ਬਾਤਾਂ ਆਪਾਂ ਕਰਾਂਗੇ ਪਿਆਰ ਮੁਹੱਬਤ ਦੀਆਂ, ਲੋਕਾਂ ਦੀਆਂ, ਤੇ ਤੁਹਾਡੀ ਜ਼ਿੰਦਗੀ ਬਾਰੇ ਕੁਝ ਜਾਣਾਂਗੇ, ਕੁਝ ਤੁਹਾਡੇ ਗੀਤਾਂ ਬਾਰੇ ਜਾਣਾਂਗੇ।
ਜੀ ਜੀ।
ਤਾਂ ਨਰਵਸ ਨਹੀਂ ਹੋਣਾ, ਆਰਾਮ ਦੇ ਨਾਲ, ਠੀਕ ਹੈ ਜੀ। ਤਾਂ ਬਾਈ ਜੀ, ਆਪਣਾ ਸ਼ੁਭ ਨਾਮ ਕੀ ਹੈ ਤੁਹਾਡਾ?
ਸ਼ੁਭ ਨਾਮ ਹੈ ਜੀ ਸੰਦੀਪ ਕੁਮਾਰ।
ਸੰਦੀਪ ਕੁਮਾਰ। ਤੇ ਰਾਜ ਫਾਜ਼ਿਲਕਾ ਕਿਵੇਂ ਬਣਿਆ?
ਇਹ ਜੀ ਬਚਪਨ 'ਚ ਜਿੱਦਾਂ ਸਾਡੇ ਦਾਦਾ ਜੀ ਕੋਲੇ ਬਾਹਲਾ ਵੱਡਾ ਨਾਮ ਲਿੱਤਾ ਨਹੀਂ ਜਾਂਦਾ ਸੀ ਸੰਦੀਪ, ਤਾਂ ਉਹਨਾਂ ਨੇ ਇਹ ਨਾਮ ਦਿੱਤਾ ਮੈਨੂੰ ਕਿ ਮੇਰਾ ਬੇਟਾ ਰਾਜ ਹੈ, ਤਾਂ ਮੈਂ ਇਹਨੂੰ ਰਾਜ ਕਹਿ ਕੇ ਬੁਲਾਉਂਗਾ, ਮੇਰੇ ਤੋਂ ਸੰਦੀਪ ਕਹਿ ਕੇ ਨਹੀਂ ਬੁਲਾਇਆ ਜਾਂਦਾ।
ਅੱਛਾ, ਰਾਜ, ਠੀਕ ਹੈ, ਠੀਕ ਹੈ, ਠੀਕ ਹੈ,
ਤਾਂ ਇਹ ਮੈਨੂੰ ਦਾਦਾ ਜੀ ਦੀ ਗੁੜਤੀ ਚੋਂ ਨਾਮ ਮਿਲਿਆ ਸਮਝ ਲਓ ਰਾਜ।
ਅੱਛਾ, ਠੀਕ ਹੈ। ਤੇ ਫਾਜ਼ਿਲਕਾ ਆਪਣਾ?
ਔਰ ਫਾਜ਼ਿਲਕਾ ਮੈਂ ਆਪਣੇ ਜਦੋਂ ਮੇਰਾ ਗੀਤਕਾਰੀ ਦਾ ਸਫ਼ਰ ਸ਼ੁਰੂ ਹੋਇਆ ਤਾਂ ਗੀਤਕਾਰੀ ਦੇ ਸਫ਼ਰ ਦੇ ਨਾਲ ਮੈਂ ਰਾਜ ਦੇ ਨਾਲ ਫਿਰ ਆਪਣਾ ਸ਼ਹਿਰ ਦਾ ਨਾਮ ਐਡ ਕੀਤਾ ਰਾਜ ਫਾਜ਼ਿਲਕਾ।
ਹੂੰ, ਠੀਕ ਹੈ, ਠੀਕ ਹੈ। ਤਾਂ ਤੁਹਾਡਾ ਬਚਪਨ ਕਿੱਥੇ ਬੀਤਿਆ ਤੁਹਾਡਾ?
ਮੇਰਾ ਬਚਪਨ ਜੀ ਸ਼ਹਿਰ ਫਾਜ਼ਿਲਕਾ ਦੇ ਵਿੱਚ ਹੀ ਬੀਤਿਆ, ਇੱਥੋਂ ਦਾ ਹੀ ਮੇਰਾ ਜਨਮ ਹੈ, ਨਈ ਆਬਾਦੀ ਇਸਲਾਮਾਬਾਦ।
ਹੂੰ ਹੂੰ, ਠੀਕ ਹੈ। ਤਾਂ ਐਜੂਕੇਸ਼ਨ, ਪੜ੍ਹਾਈ ਲਿਖਾਈ ਕਿੱਥੋਂ ਕੀਤੀ ਸਾਰੀ? ਫਾਜ਼ਿਲਕਾ ਤੋਂ ਕੀਤੀ?
ਪੜ੍ਹਾਈ ਸਰ ਮੈਨੇ ਫਾਈਵ ਕਲਾਸ ਤੱਕ ਇੰਗਲਿਸ਼ ਮੀਡੀਅਮ ਇੱਥੇ ਸਕੂਲ ਟਿੰਕੂ ਮਾਡਲ ਸਕੂਲ ਹੈ ਉਹਦੇ ਵਿੱਚ ਕੀਤੀ, ਔਰ ਉਸ ਤੋਂ ਬਾਅਦ ਗੌਰਮੈਂਟ ਬੁਆਏ ਸਕੂਲ
ਹੂੰ ਹੂੰ, ਅੱਛਾ, ਫਾਜ਼ਿਲਕਾ 'ਚ,
ਫਾਜ਼ਿਲਕਾ ਇੱਥੋਂ ਲੋਕਲ ਹੀ ਕੀਤੀ।
ਠੀਕ ਹੈ। ਤਾਂ ਤੁਹਾਨੂੰ ਗੀਤਕਾਰ ਜਿਹੜੀ ਗੀਤਾਂ ਲਿਖਣ ਦੀ ਚਿਣਕ ਕਿੱਥੋਂ ਪੈਦਾ ਹੋਈ?
ਇਹ ਮੈਂ ਚੌਦਾਂ ਪੰਦਰਾਂ ਸਾਲ ਦਾ ਸੀ ਸਰ, ਤਾਂ ਉਸ ਟਾਈਮ ਦੌਰ ਸੀ ਸੈਡ Song ਗੀਤਾਂ ਦਾ, ਤਾਂ ਸੈਡ Song ਗੀਤ ਮੈਂ ਬਹੁਤ ਜ਼ਿਆਦਾ ਸੁਣਦਾ ਸੀ, ਬਹੁਤ ਜ਼ਿਆਦਾ ਲਗਨ ਸੀ ਮੈਨੂੰ।
ਹੂੰ, ਠੀਕ ਹੈ, ਠੀਕ ਹੈ।
ਔਰ ਛੋਟੇ ਹੁੰਦਿਆਂ ਦਸ ਗਿਆਰਾਂ ਸਾਲ ਦੀ ਉਮਰ 'ਚ ਮੈਂ ਢੋਲ ਤੇ ਝੁੰਮਰ ਪਾਉਣ ਦਾ ਬਹੁਤ ਸ਼ੌਕੀਨ ਸੀ, ਨਾਲ ਬੋਲੀਆਂ ਔਰ ਝੁੰਮਰ ਖੇਲਣਾ, ਨਾਲ ਬੋਲੀਆਂ ਪਾਉਣਾ।
ਹੂੰ, ਬੋਲੀਆਂ ਬੋਲੀਆਂ ਪਾਣੀਆਂ।
ਤਾਂ ਉੱਥੋਂ ਮੈਨੂੰ ਇੱਕ ਇੱਧਰ ਲੱਗੀ ਗਾਉਣ ਦਾ ਉਹ ਤਾਂ ਸ਼ੌਂਕ ਹੈਗਾ ਹੀ ਹੈਗਾ ਸੀ ਬੋਲੀਆਂ ਪਾਉਣ ਦਾ, ਤਾਂ ਨਾਲ ਨਾਲ ਸੈਡ Song ਗੀਤ ਜਿੱਦਾਂ ਮੈਂ ਸੁਣਦਾ ਸੀ, ਤਾਂ ਉੱਥੋਂ ਮੇਰਾ ਸ਼ੌਂਕ ਅੱਗੇ ਨੂੰ ਵੱਧਦਾ ਗਿਆ।
ਹੂੰ ਠੀਕ ਹੈ। ਠੀਕ ਹੈ।
ਤਾਂ ਮੈਂ ਕੋਸ਼ਿਸ਼ ਹੌਲੀ ਹੌਲੀ ਗੀਤ ਲਿਖਣ ਬਾਰੇ ਸੋਚਿਆ ਕਿ ਮੈਂ ਲੋਕ ਕਿੱਦਾਂ ਗੀਤ ਲਿਖਦੇ ਯਾਰ, ਮੈਂ ਵੀ ਲਿਖ ਕੇ ਦੇਖਾਂ।
ਹੂੰ
ਤਾਂ ਮੈਂ ਉੱਥੋਂ ਗੀਤ ਲਿਖਣ ਦੀ ਸਟਾਰਟਿੰਗ ਆਪਣੀ ਕੀਤੀ।
ਅੱਛਾ ਬਾਈ ਜੀ, ਕਿੰਨੇ ਸਾਲ ਦੀ ਉਮਰ ਸੀ ਜਦੋਂ ਤੁਸੀਂ ਲਿਖਣਾ ਸ਼ੁਰੂ ਕੀਤਾ ਜੀ?
ਇਹ ਲਿਖਣਾ ਸਰ ਸਤਾਰਾਂ ਅਠਾਰਾਂ ਸਾਲ ਦੀ ਉਮਰ ਤੋਂ ਮੈਨੂੰ ਲਗਨ ਲੱਗ ਗਈ ਸੀ ਲਿਖਣ ਦੀ।
ਠੀਕ ਹੈ। ਤਾਂ ਪਹਿਲਾ ਕਿਹੜਾ ਗੀਤ ਤੁਸੀਂ ਲਿਖਿਆ?
ਸਭ ਤੋਂ ਪਹਿਲਾਂ ਗੀਤ ਮੈਂ ਲਿਖਿਆ ਸੀ ਜੀ, ਦਿੱਲੀ ਵਿੱਚ ਰਹਿਣ ਵਾਲੀ ਕੁੜੀਏ ਅਸਾਂ Fazilka ਦੇ ਵਿੱਚ ਰਹਿਣਾ। ਇਸ ਤਰ੍ਹਾਂ ਦਾ ਮੈਂ ਐਵੇਂ ਲਾਈਨਾਂ ਜੋੜ ਮੋੜ ਕੇ ਤੇ ਸਟਾਰਟਿੰਗ ਜੀ ਆਪਦੀ ਕੀਤੀ ਸੀਗੀ।
ਮਤਲਬ ਕੋਈ ਸ਼ਬਦ ਲਿਖੇ ਸੀ?
ਹਾਂਜੀ।
ਤਾਂ ਫਿਰ ਹੌਲੀ ਹੌਲੀ ਉਹ ਗੀਤ ਬਣਨ ਲੱਗ ਪਿਆ।
ਹੋ ਹੌਲੀ ਹੌਲੀ ਗੀਤ ਦਾ ਜਿੱਦਾਂ ਜਿੱਦਾਂ ਅੱਗੇ ਅੱਗੇ ਦਿਮਾਗ 'ਚ ਆਉਂਦੀਆਂ ਗਈਆਂ ਚੀਜ਼ਾਂ ਸੁਣ ਸੁਣ ਕੇ, ਤਾਂ ਉਹ ਲਗਨ ਵੱਧਦੀ ਗਈ।
ਹੂੰ ਹੂੰ
ਫਿਰ ਮੇਰਾ ਉਸ ਤੋਂ ਬਾਅਦ ਲਿਖਿਆ ਸੀ ਯਾਰਾਂ ਦਾ ਪਿਆਰ, ਫਸਟ Song ਜੋ ਮੇਰਾ ਰਿਕਾਰਡ ਹੋਇਆ।
ਅੱਛਾ, ਤਾਂ ਜਦ ਜੋ ਤੁਸੀਂ ਪਹਿਲਾ ਗੀਤ ਲਿਖਿਆ ਸੀ, ਕੋਈ ਚੰਦ ਲਾਈਨਾਂ ਯਾਦ ਨੇ ਉਹਦੀਆਂ?
ਹਾਂ, ਉਹਦੀਆਂ ਉਹ ਮੈਂ ਤੁਹਾਨੂੰ ਗੀਤ ਗੁਣਗੁਣਾ ਕੇ ਕੁਝ ਸੁਣਾ ਦਿੰਦਾ ਜੀ।
ਹਾਂ,
ਹੋ ਤੈਨੂੰ ਕੁੜੇ ਮਾਣ ਤੇਰੇ ਡੈਡ ਦੀ ਕਮਾਈ ਦਾ ਨੀ, ਮੈਨੂੰ ਪੂਰਾ ਮਾਣ ਮੇਰੇ ਬਾਪੂ ਦੀ ਚੜ੍ਹਾਈ ਦਾ। ਹੋ ਤੈਨੂੰ ਕੁੜੇ ਮਾਣ ਤੇਰੇ ਡੈਡ ਦੀ ਕਮਾਈ ਦਾ ਨੀ, ਮੈਨੂੰ ਪੂਰਾ ਮਾਣ ਤੇਰੇ ਬਾਪੂ ਦੀ ਚੜ੍ਹਾਈ ਦਾ। ਅੱਥਰੀ ਪਰਿੰਡਾਂ ਵਾਂਗੂ ਫਿਰੇ ਕੁੜੀਏ, ਉਹ ਮੱਛਰੀ ਪਰਿੰਡਾਂ ਵਾਂਗੂ ਫਿਰੇ ਕੁੜੀਏ, ਯਾਰਾਂ ਦਾ ਵੀ ਕਿਤੇ ਬਿੱਲੋ ਜੈਕ ਅੜਦਾ। ਉਹ ਨਾਰਾਂ ਦੇ ਪਿਆਰ ਪਿੱਛੇ ਹਰ ਕੋਈ ਖੜੇ ਨੀ, ਯਾਰਾਂ ਦੇ ਪਿਆਰ ਪਿੱਛੇ ਜੱਟ ਖੜਦਾ। ਨਾਰਾਂ ਦੇ ਪਿਆਰ ਪਿੱਛੇ ਹਰ ਕੋਈ ਖੜੇ ਤੇ ਯਾਰਾਂ ਦੇ ਪਿਆਰ ਪਿੱਛੇ ਜੱਟ ਖੜਦਾ।
ਇਹ ਪਹਿਲਾ ਗੀਤ ਸੀ?
ਹਾਂਜੀ, ਇਹ ਮੇਰਾ ਫਸਟ ਗੀਤ ਸੀ ਜੀ ਜੋ ਰਿਕਾਰਡ ਹੋਇਆ।
ਇਹ ਰਿਕਾਰਡ ਹੋਇਆ ਸੀ?
ਹਾਂਜੀ।
ਕਿਹੜੇ ਸਿੰਗਰ ਨੇ ਗਾਇਆ ਸੀ?
ਇਹ ਸਿੰਗਰ ਸੋਨੂ ਸੰਜੀਵ ਜੀ ਨੇ ਗਾਇਆ ਜੀ।
ਅੱਛਾ, ਤੇ ਰਿਕਾਰਡ ਹੋ ਗਿਆ ਸੀ ਕਿ ਕੋਈ ਮੁਸ਼ਕਲਾਂ ਸਾਹਮਣਾ ਕਰਨਾ ਪਿਆ?
ਨਹੀਂ ਸਰ, ਬਹੁਤ ਇਹ ਲਾਈਨ ਬਹੁਤ ਟੇਢੀ ਮੇਢੀ ਹੈ ਸਰ, ਇਹਦੇ ਵਿੱਚ ਮੈਨੂੰ ਬਹੁਤ ਦਿੱਕਤਾਂ ਆਈਆਂ।
ਅੱਛਾ।
ਮੈਂ ਜਦ ਵੀ ਕਿਸੇ ਸਿੰਗਰ ਦਾ, ਉਦੋਂ ਦਿੱਲੀ ਦੂਰਦਰਸ਼ਨ, ਜਲੰਧਰ ਦੂਰਦਰਸ਼ਨ ਚੱਲਦਾ ਸੀਗਾ ਜੀ, ਉਹਦੇ ਤੇ ਸਿੰਗਰਾਂ ਦੇ ਨਾਲ ਕੰਟੈਕਟ ਨੰਬਰ ਆਉਂਦੇ ਸੀ ਔਰ ਉਹਨਾਂ ਤੋਂ ਮੈਂ ਨੰਬਰ ਦੇਖ ਕੇ ਡਾਇਰੀ ਤੇ ਲਿਖ ਲੈਂਦਾ ਸੀ।
ਹੂੰ ਹੂੰ
ਜਦ ਵੀ ਮੈਂ ਉਹਨਾਂ ਨਾਲ ਕੋਈ ਕੰਟੈਕਟ ਕਰਨ ਦੀ ਗੱਲ ਕਰਦਾ ਸੀ ਤਾਂ ਉਹਨਾਂ ਨਾਲ ਗੱਲ ਨਹੀਂ ਹੁੰਦੀ ਸੀ, ਕਿਉਂਕਿ ਉਹਨਾਂ ਦੇ ਜੋ ਮੈਨੇਜਰ ਹੁੰਦੇ ਨੇ ਉਹ ਗੱਲ ਨਹੀਂ ਕਰਵਾਉਂਦੇ ਸੀ।
ਅੱਛਾ।
ਉਹ ਬਸ ਇਹੀ ਜਵਾਬ ਮਿਲਦਾ ਸੀ ਕਿ ਸਿੰਗਰ ਸਾਹਿਬ ਬਾਹਰ ਗਏ ਨੇ ਜੀ, ਬਾਹਰ ਸ਼ੋਅ ਤੇ ਨੇ।
ਅੱਛਾ।
ਤਾਂ ਕਿਸੇ ਨੇ ਮੇਰੀ ਬਾਂਹ ਨਹੀਂ ਪਕੜੀ।
ਅੱਛਾ।
ਤਾਂ ਮੈਂ ਉਸ ਤੋਂ ਬਾਅਦ ਫਿਰ ਇਹ ਸੋਚਿਆ ਕਿ ਯਾਰ ਕਿਉਂ ਨਾ, ਜਦ ਆਪਾਂ ਮਾਲਕ ਨੇ ਲਿਖਣ ਦੀ ਬਖਸ਼ਿਸ਼ ਕੀਤੀ ਹੈ, ਤਾਂ ਕਿਉਂ ਨਾ ਆਪਦੇ ਘਰ ਚੋਂ ਹੀ ਛੋਟੇ ਬ੍ਰਦਰ ਨੂੰ ਇਸ ਲਾਈਨ ਦੇ ਵਿੱਚ ਖੜਾ ਕੀਤਾ ਜਾਵੇ।
ਹੂੰ ਠੀਕ ਹੈ।
ਬ੍ਰਦਰ ਸੋਨੂ ਸੰਜੀਵ, ਜਿਹਨੂੰ ਮਿਊਜ਼ਿਕ ਲਾਈਨ ਵਿੱਚ ਪਾ ਕੇ ਉਹਨਾਂ ਨੇ ਮਿਊਜ਼ਿਕ ਦੀ ਸਟੱਡੀ ਕੀਤੀ, ਮਿਊਜ਼ਿਕ ਨੂੰ ਅੱਛੀ ਤਰ੍ਹਾਂ ਬਰੀਕੀਆਂ ਨਾਲ ਸਿੱਖਿਆ।
ਅੱਛਾ।
ਉਸ ਤੋਂ ਬਾਅਦ ਫਿਰ ਮੇਰਾ ਗੀਤ ਇਹ ਉਹਨਾਂ ਨੇ ਰਿਕਾਰਡ ਕੀਤਾ ਆਪਣੀ ਵੋਕਲ ਦੇ ਵਿੱਚ।
ਵੋਕਲ ਗੀਤਕਾਰ ਦੇ ਲਈ ਤੁਸੀਂ ਗੁਰੂ ਕਿਹੜਾ ਧਾਰਿਆ ਜਿਸ ਨੇ ਤੁਹਾਨੂੰ ਪਰਪੱਕਤਾ ਦੱਸੀ ਹੋਵੇ, ਜਾਂ ਕੋਈ ਕਮੀਆਂ ਕਿਵੇਂ ਹੁੰਦੀਆਂ ਨੇ, ਕੋਈ ਗੀਤ 'ਚ ਕਮੀਆਂ ਨੂੰ ਦੂਰ ਕਿਵੇਂ ਕੀਤਾ ਜਾਂਦਾ, ਇਹ ਕੋਈ ਗੁਰੂ ਧਾਰਿਆ ਹੈ ਕਿ ਨਹੀਂ ਧਾਰਿਆ?
ਨਹੀਂ, ਇਹਦੇ ਬਾਰੇ ਤਾਂ ਮੈਂ ਇਹੀ ਕਹਿ ਸਕਾਂਗਾ ਜੀ, ਮੇਰੇ ਜੇ ਮੈਂ ਸਮਝਾਂ ਤਾਂ ਮੇਰੇ ਗੁਰੂ ਜਿਨ੍ਹਾਂ ਨੂੰ ਮੈਂ ਸੈਡ Song ਸੁਣਦਾ ਸੀ, ਮਾਸਟਰ ਸਲੀਮ ਲਾ ਲਓ, ਮਾਸਟਰ ਸਰਦੂਰ, ਦੂਸਰੇ ਆਪਣੇ ਸਰ ਸਰਦੂਲ ਸਿਕੰਦਰ ਸਾਹਿਬ, ਸਾਬਰ ਕੋਟੀ ਸਾਹਿਬ, ਤਾਂ ਜੇ ਮੈਂ ਦੇਖਾਂ ਤਾਂ ਮੇਰੇ ਸਰ ਉਸਤਾਦ ਉਹੀ ਨੇ, ਕਿਉਂਕਿ ਮੈਂ ਉਹਨਾਂ ਨੂੰ ਸੁਣ ਸੁਣ ਕੇ ਹੀ ਲਿਖਣਾ ਸ਼ੁਰੂ ਕੀਤਾ।
ਹੂੰ ਹੂੰ ਠੀਕ ਹੈ।
ਅਦਰਵਾਈਜ਼ ਮੇਰਾ ਕੋਈ ਉਸਤਾਦ ਨਹੀਂ ਹੈ, ਉਸ ਮਾਤਾ ਰਾਣੀ ਦੀ ਕਿਰਪਾ ਹੀ ਹੋਈ ਹੈ ਜੀ।
ਅੱਛਾ, ਕਿ ਮਤਲਬ ਗੋਡ ਗਿਫਟਡ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਚੀਜ਼ ਵੀ ਮਿਲਿਆ, ਮਤਲਬ ਕਿ ਗੀਤਕਾਰ ਲਿਖਣ ਦਾ, ਗੀਤ ਲਿਖਣ ਦੀ ਜਿਹੜੀ ਮਿਲੀ ਗੋਡ ਗਿਫਟ ਪਰਮਾਤਮਾ ਵੱਲੋਂ ਹੀ ਹੈ।
ਮੈਂ ਗੋਡ ਗਿਫਟ ਕਹਿ ਸਕਦੇ ਹਾਂ ਆਪਾਂ ਇਸ ਚੀਜ਼ ਨੂੰ। ਹਾਂਜੀ, ਗੋਡ ਗਿਫਟ ਹੀ, ਹਾਂਜੀ, ਮਾਤਾ ਦੀ ਕਿਰਪਾ ਹੀ ਕਹਿ ਸਕਦੇ ਹਾਂ ਜੀ, ਕਿਰਪਾ ਹੋਈ ਹੈ ਉਹਨਾਂ ਦੀ।
ਅੱਛਾ, ਤੇ ਕਿਹੜੇ ਕਿਹੜੇ ਸਿੰਗਰਾਂ ਨੇ ਫਿਰ ਤੁਸੀਂ ਗੀਤ ਗਾਏ ਇਸ ਤੋਂ ਬਾਅਦ?
ਇਹਦੇ ਤੋਂ ਇਲਾਵਾ ਸਿੰਗਰ ਸੋਨੂ ਸੰਜੀਵ ਤੋਂ ਇਲਾਵਾ ਇੱਕ ਨਵ ਈ ਸਿੰਗਰ ਨੇ, ਉਹਨਾਂ ਨੇ ਗਾਇਆ, ਔਰ ਇੱਕ Song ਮੇਰਾ ਰਾਏ ਹੈਰੀ ਜੀ ਨੇ ਗਾਇਆ,
ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਔਰ ਬਾਕੀ ਤਕਰੀਬਨ Song ਮੇਰੇ ਸਿੰਗਰ ਸੋਨੂ ਸੰਜੀਵ ਨੂੰ ਹੀ ਮੈਂ ਕਰਵਾ ਰਿਹਾ ਰਿਕਾਰਡ।
ਠੀਕ ਠੀਕ ਹੈ। ਤਾਂ ਇੱਕ ਅਕਸਰ ਦੇਖਿਆ ਜਾਂਦਾ ਗੀਤਕਾਰ ਦੀ ਸਭ ਤੋਂ ਵੱਡੀ ਸਮੱਸਿਆ ਹੁੰਦੀ ਕਿ ਕਿਸੇ ਚੰਗੇ ਕਲਾਕਾਰ ਨੂੰ ਗੀਤ ਗਣਵਾ ਦੇ ਦਿੰਦਾ, ਤਾਂ ਉਹ ਗੀਤਕਾਰ ਕਹਿੰਦਾ ਕਿ ਤੁਹਾਡਾ ਗੀਤ ਮੈਂ ਗਾ ਦੂੰਗਾ ਪਰ ਉਹਦੇ ਲਈ ਬਦਲੇ ਪੈਸੇ ਲਊਂਗਾ ਦੋ ਹਜ਼ਾਰ ਪੰਜ ਹਜ਼ਾਰ ਦਾ, ਜੇਕਰ ਛੋਟੇ ਮੋਟੇ ਸਿੰਗਰ ਕਰ, ਜੇ ਵੱਡੇ ਸਿੰਗਰ ਕਹਿ ਲਈ ਤਾਂ ਉਹਦੀ ਅਮਾਉਂਟ ਵੱਧ ਜਾਂਦੀ ਹੈ।
ਹਾਂਜੀ ਹਾਂਜੀ, ਹੋਈ ਹੈ ਜੀ।
ਕਿ ਤੁਹਾਡੇ ਨਾਲ ਕੋਈ ਅਜਿਹੀ ਘਟਨਾ ਵਾਪਰੀ ਹੈ?
ਮੈਂ ਦੋ ਤਿੰਨ ਸਿੰਗਰਾਂ ਨੂੰ ਫੋਨ ਮੇਰੀ ਗੱਲਬਾਤ ਹੋਈ ਤਾਂ ਅੱਗੋਂ ਉਹਨਾਂ ਦਾ ਆਨਸਰ ਇਹ ਹੁੰਦਾ ਸੀ ਕਿ ਬਾਈ ਤੇਰਾ ਗੀਤ ਰਿਕਾਰਡ ਕਰ ਦਿਆਂਗੇ, ਬਟ ਇਹਦਾ ਖਰਚਾ ਤੈਨੂੰ ਕਰਨਾ ਪਏਗਾ।
ਹੂੰ ਹੂੰ ਠੀਕ ਹੈ।
ਗੀਤ ਦਾ ਜੋ ਆਡੀਓ ਖਰਚਾ ਹੋਏਗਾ ਉਹ ਵੀ ਤੇਰੇ ਹੋਏਗਾ, ਜੋ ਗੀਤ ਦੀ ਪ੍ਰਮੋਸ਼ਨ ਵੀਡੀਓ ਜੋ ਵੀ ਖਰਚਾ ਹੋਏਗਾ ਉਹ ਤੇਰਾ ਹੋਏਗਾ, ਸਾਡੇ ਵੱਲੋਂ ਖਰਚਾ ਨਹੀਂ ਹੋਏਗਾ, ਤੇਰਾ ਅਸੀਂ ਗੀਤ ਰਿਕਾਰਡ ਕਰ ਦਿਆਂਗੇ।
ਹੂੰ ਠੀਕ ਹੈ।
ਤਾਂ ਮੇਰੇ ਕੋਲ ਇੰਨੀ ਗੁੰਜਾਇਸ਼ ਨਹੀਂ ਹੁੰਦੀ ਸੀ ਕਿ ਮੈਂ ਉਹਨਾਂ ਨੂੰ ਆਪਣੇ ਖਰਚਾ ਦੇ ਕੇ ਗੀਤ ਰਿਕਾਰਡ ਕਰਾ ਸਕਾਂ।
ਹੂੰ
ਇਸ ਕਰਕੇ ਫਿਰ ਮੈਂ ਆਪਣੇ ਛੋਟੇ ਬ੍ਰਦਰ ਨੂੰ ਸੋਨੂ ਸੰਜੀਵ ਨੂੰ ਇਸ ਲਾਈਨ 'ਚ ਖੜਾ ਕਰ ਕੀਤਾ।
ਮੈਂ ਕਹਿ ਲਈ ਇਹਦੇ ਗੀਤਕਾਰ ਦੀ ਵੀ ਜਿਹੜੀ ਜ਼ਿੰਦਗੀ, ਮਤਲਬ ਕਿ ਗੀਤਕਾਰ ਬਣਨਾ ਵੀ ਕੋਈ ਸੌਖਾ ਕੰਮ ਨਹੀਂ ਹੈ, ਬੜਾ ਟੇਢਾ ਟੇਢਾ ਕੰਮ ਹੈ।
ਬਹੁਤ ਔਖਾ ਹੈ ਜੀ,
ਇੰਡਸਟਰੀ ਵਿੱਚ ਆਪਣਾ ਨਾਮ ਉਹਨੂੰ
ਅੱਗੇ ਲੈ ਕੇ ਜਾਣਾ ਬਹੁਤ ਔਖਾ ਹੈ ਜੀ। ਇਹ ਲਾਈਨ ਬਹੁਤ ਟੇਢੀ ਮੇਢੀ ਹੈ, ਕਿਉਂਕਿ ਇਸ ਇੰਡਸਟਰੀ ਦੇ ਲੋਕ ਬਹੁਤ ਜ਼ਿਆਦਾ ਭੀੜ ਹੈ, ਇੰਡਸਟਰੀ ਦੇ ਵਿੱਚ ਭੀੜ ਬਹੁਤ ਜ਼ਿਆਦਾ ਹੈ, ਔਰ ਭੀੜ ਦੇ ਵਿੱਚੋਂ ਨਿਕਲ ਕੇ ਅੱਗੇ ਆਉਣਾ ਬਹੁਤ ਮੁਸ਼ਕਿਲ ਕੰਮ ਹੈ।
ਬਹੁਤ ਔਖਾ ਹੈ। ਹੂੰ ਹੂੰ ਬਹੁਤ ਮੁਸ਼ਕਿਲ ਕੰਮ ਹੈ। ਆਪਣੇ ਇਲਾਕੇ ਦਾ ਲੋਕਾਂ ਦਾ ਕਿਹੋ ਜਿਹਾ ਪਿਆਰ ਰਿਹਾ ਤੁਹਾਨੂੰ, ਕਿਸ ਤਰ੍ਹਾਂ ਸਾਥ ਮਿਲਿਆ?
ਲੋਕਾਂ ਦਾ ਦੇਖੋ ਜੀ, ਲੋਕਾਂ ਦਾ ਪਿਆਰ ਸਾਨੂੰ ਹਮੇਸ਼ਾ ਹੀ ਸਟਾਰਟਿੰਗ ਤੋਂ ਹੀ ਬਹੁਤ ਵਧੀਆ ਰਿਹਾ ਰਿਸਪੌਂਸ, ਔਰ ਇਲਾਕੇ ਦੀ ਸਪੋਰਟ ਸਾਨੂੰ ਇਹੀ ਰਹੀ ਹੁੰਦੀ ਹੈ, ਹਮੇਸ਼ਾ ਹੀ ਰਹੀ ਹੈ ਕਿ ਸਾਡੇ ਇਲਾਕੇ ਦੇ ਬੱਚੇ ਨੇ, ਚਲੋ ਨਾਮ ਸਾਡੇ ਫਾਜ਼ਿਲਕਾ ਦਾ ਰੋਸ਼ਨ ਕਰਨ, ਅੱਗੇ ਵਧਣ।
ਹੂੰ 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 ਅੱਗੇ
ਜਿੰਨੀ ਵੀ ਸਪੋਰਟ ਹੁੰਦੀ ਹੈ ਸਾਨੂੰ ਮਹੱਲੇ ਦੇ ਲੋਕ ਜਾਂ ਸਾਡੇ ਸ਼ਹਿਰ ਨਿਵਾਸੀ ਸਾਨੂੰ ਬਹੁਤ ਸਪੋਰਟ ਕਰਦੇ ਆ ਜੀ। ਜਦ ਵੀ ਸਾਡਾ ਕੋਈ ਗੀਤ ਨਵਾਂ ਆਉਂਦਾ ਤਾਂ ਸਾਨੂੰ ਬਹੁਤ ਸਪੋਰਟ ਕਰਦੇ ਆ।
ਹੂੰ ਬਹੁਤ ਸਪੋਰਟ ਕਰਦੇ ਆ,
ਹਾਂਜੀ, ਫਾਈਨੈਂਸ਼ੀਅਲੀ ਸਪੋਰਟ ਵੀ ਕਰਦੇ ਆ।
ਕਿਆ ਬਾਤ ਹੈ। ਮੈਂ ਫਿਰ ਤਾਂ ਕੁਝ ਚਾਰ ਨਾਮ ਤੁਹਾਨੂੰ ਯਾਦ ਨੇ ਜਿਹੜੇ ਤੁਹਾਡੀ ਮਤਲਬ ਫਾਈਨੈਂਸ਼ੀਅਲ ਸਪੋਰਟ ਜਾਂ ਕਿਸ ਤਰ੍ਹਾਂ ਸਪੋਰਟ ਕਰਦੇ ਆ, ਤਾਂ ਕਿਉਂਕਿ ਇਹ ਕਾਬਲੇ ਤਾਰੀਫ ਕੰਮ ਹੈ। ਜੇਕਰ ਅਸੀਂ ਵੀ ਕਾਫੀ ਇੰਟਰਵਿਊ ਕੀਤੇ ਨੇ, ਕਈ ਲੋਕਾਂ ਨੂੰ ਪਲੇਟਫਾਰਮ ਨਹੀਂ ਮਿਲਿਆ, ਜੇ ਪਲੇਟਫਾਰਮ ਮਿਲਿਆ ਤਾਂ ਉਹਨਾਂ ਨੂੰ ਕੋਈ ਸਪੋਰਟ ਨਹੀਂ ਮਿਲੀ, ਉਸੇ ਕਿਸੇ ਕਿਸੇ ਕਾਰਨ ਪਿੱਛੇ ਰਹਿ ਗਏ, ਪਰ ਤੁਹਾਨੂੰ ਸੱਜਣ ਮਿਲੇ ਹਨ ਤਾਂ ਸਾਡੇ ਸਮਝ ਦੇ ਹਿਸਾਬ ਉਹਨਾਂ ਦਾ ਨਾਮ ਦੱਸਣੇ ਬਹੁਤ ਜ਼ਰੂਰੀ ਨੇ, ਜਾਂ ਫਿਰ ਨਾਮ ਦੱਸੇ ਧੰਨਵਾਦ ਕਰਨਾ ਬਹੁਤ ਜ਼ਰੂਰੀ ਹੈ।
ਜੀ। ਜੀ। ਜੀ, ਉਹਨਾਂ ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਉਹਨਾਂ ਮੈਮ ਪੂਜਾ ਲੁਥਰਾ ਜੀ ਦਾ ਕਰਨਾ ਚਾਹਾਂਗਾ, ਜੋ ਸਾਨੂੰ ਇਸ ਟਾਈਮ ਸਾਡੇ ਸ਼ਹਿਰ ਦੇ ਵਿੱਚ ਐਮਸੀ ਵੀ ਹਨ ਔਰ ਮਹਿਲਾ ਵਿੰਗ ਦੇ ਜੋ ਪ੍ਰਧਾਨ ਹਨ, ਉਹਨਾਂ ਦੀ ਸਪੋਰਟ ਸਾਨੂੰ ਬਹੁਤ ਜ਼ਿਆਦਾ ਰਹਿੰਦੀ ਹੈ, ਹਮੇਸ਼ਾ ਹੀ ਰਹਿੰਦੀ ਹੈ।
ਹੂੰ ਹੂੰ
ਹਰ ਗੀਤ ਤੇ ਸਾਨੂੰ ਉਹ ਸਪੋਰਟ ਕਰਦੇ ਹੀ ਕਰਦੇ ਨੇ ਔਰ ਜੋ ਸਾਡੇ ਨਾਲ ਟੀਮ ਵਰਕ ਤੇ ਕੰਮ ਕਰਦੇ ਨੇ ਸਾਡਾ ਵੀਰ ਅਜੀਤ ਅਰਨੀ ਵਾਲੇ ਤੋਂ
ਹੂੰ ਠੀਕ ਹੈ।
ਔਰ ਹੋਰ ਸਾਡਾ ਛੋਟਾ ਵੀਰ ਸਾਬੀ ਬਠਿੰਡਾ ਤੋਂ, ਜੋ ਸਾਡੀ ਟੀਮ ਵਰਕ ਹੈ ਔਰ ਸਾਡਾ ਜੋ ਸਾਡੇ ਮੇਨ ਨਾਲ ਹਾਰਮੋਨੀਅਮ ਤੇ ਸਾਡੇ ਨਾਲ ਪਲੇਬੈਕ ਕਰਦੇ ਨੇ ਐਸ ਕੇ ਮਿਊਜ਼ਿਕ, ਉਹਨਾਂ ਦੀ ਸਾਨੂੰ ਬਹੁਤ ਜ਼ਿਆਦਾ ਸਪੋਰਟ ਰਹਿੰਦੀ ਹੈ ਹਮੇਸ਼ਾ ਹੀ।
ਹੂੰ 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 ਅੱਛਾ, ਤਾਂ ਕਦੀ ਤੱਤੇ ਠੰਡੇ ਵੀ ਗੀਤ ਲਿਖੇ?
ਹਾਂਜੀ, ਸਾਰੇ ਹੀ।
ਸਾਰੇ ਗੀਤ ਲਿਖੇ।
ਫਿਰ ਕਰਿਆਨੇ ਦੀ ਦੁਕਾਨ 'ਚ ਜੀ ਸਾਰਾ ਸਮਾਨ ਰੱਖਣਾ ਪੈਂਦਾ, ਕਰਿਆਨੇ ਦੀ ਦੁਕਾਨ ਫੇਰ ਹੀ ਚੱਲਦੀ ਹੈ।
ਠੀਕ ਹੈ। ਤਾਂ ਇੱਕ ਚੀਜ਼, ਤੁਸੀਂ ਜਿਹੜੀ ਹਾਇਰ ਐਜੂਕੇਸ਼ਨ ਸਭ ਤੋਂ ਪੜ੍ਹਾਈ ਕੀਤੀ, ਕਦੀ ਮਾਂ-ਬਾਪ ਨੇ ਰੋਕਿਆ ਨਹੀਂ ਕਿ ਯਾਰ ਤੁਸੀਂ ਕਿਸ ਕ- ਕੰਮਾਂ 'ਚ ਪੈ ਗਏ, ਕਿ ਪੜ੍ਹ ਲਿਖ ਕੇ ਕੋਈ ਅਫਸਰ ਲੱਗ ਜਾ?
ਨਹੀਂ, ਉਹਨਾਂ ਦਾ ਨਹੀਂ, ਉਹਨਾਂ ਦਾ ਇਹ ਨਹੀਂ, ਉਹਨਾਂ ਨੇ ਕਦੇ ਰੋਕਿਆ ਹੀ ਨਹੀਂ, ਕਦੇ ਵੀ ਨਹੀਂ ਰੋਕਿਆ, ਕਿਉਂਕਿ ਮੇਰੇ ਪਾਪਾ ਜੀ ਨੂੰ ਵੀ ਸ਼ੁਰੂ ਤੋਂ ਗਾਉਣ ਦਾ ਥੋੜਾ ਬਹੁਤ ਸ਼ੌਂਕ ਹੈ।
ਅੱਛਾ।
ਉਹ ਵੀ ਜਿੰਨਾ ਉਹਨਾਂ ਨੂੰ ਮੈਂ ਦੇਖ ਦੇਖ ਕੇ ਹੀ ਸਮਝ ਲਓ ਵੀ ਝੁੰਮਰ ਸਿੱਖੀ ਹੈ ਔਰ ਬੋਲੀਆਂ ਪਾਣੀਆਂ ਸਿੱਖੀਆਂ, ਤਾਂ ਮੇਰੇ ਪਾਪਾ ਜੀ ਨੂੰ ਇਸ ਚੀਜ਼ ਦਾ ਬਹੁਤ ਸ਼ੌਂਕ ਹੈ ਗਾਣ ਦਾ।
ਅੱਛਾ। ਹੂੰ ਗਾਣ ਦਾ।
ਹਾਂਜੀ, ਤਾਂ ਉੱਥੋਂ ਹੀ ਸਮਝ ਲਓ ਉਹਨਾਂ ਨੇ ਮੈਨੂੰ ਕਦੇ ਹੀ ਨਹੀਂ ਰੋਕਿਆ ਕਿ ਤੂੰ ਯਾਰ ਇਹ ਕੀ ਕਰ ਰਿਹਾ।
ਅੱਛਾ।
ਉਹਨਾਂ ਦੀ ਵੀ ਇਹੀ ਕੋਸ਼ਿਸ਼ ਹੁੰਦੀ ਕਿ ਸਾਡੇ ਬੇਟੇ ਕਿਸੇ ਮੁਕਾਮ ਤੇ ਪਹੁੰਚਣਗੇ ਇੱਕ ਦਿਨ।
ਹੂੰ ਹਰ ਮਾਂ-ਬਾਪ ਨੂੰ ਇਹ ਹੁੰਦਾ।
ਹਾਂਜੀ
ਜਿਹੜੀ ਤੁਸੀਂ ਵਾ- ਗੱਲ ਕਰ ਰਹੇ ਹੋ ਝੂਮਰ, ਉਮਰ ਤਾਂ ਆਪਣੇ ਇਲਾਕੇ 'ਚ ਬੜੀ ਪਾਈ ਜਾਂਦੀ ਹੈ,
ਹਾਂਜੀ, ਬਹੁਤ ਜ਼ਿਆਦਾ ਜੀ।
ਝੂਮਰ ਦੀ ਟੀਮਾਂ ਵੀ ਨੇ ਆਪਣੇ ਇਲਾਕੇ ਵਿੱਚ।
ਹਾਂਜੀ, ਔਰ ਅਸੀਂ ਅੱਠ ਦਸ ਸਾਲ ਦੇ ਹੁੰਦੇ ਸੀ ਜੀ, ਤਾਂ ਸਾਨੂੰ ਜਦ ਵੀ ਸਾਡੇ ਮਹੱਲੇ 'ਚ ਮੈਰਿਜ ਹੋਣੀ ਕਿਸੇ ਵੀ ਦੀ, ਤਾਂ ਉਹਨਾਂ ਨੇ ਆ ਕੇ ਘਰੋਂ ਮੈਨੂੰ ਲੈ ਜਾਣਾ ਕਿ ਚੱਲ ਤੂੰ ਝੁੰਬਰ ਗਾ, ਉੱਥੇ ਨੱਚ ਤੇ ਝੁੰਬਰ ਦੇ ਵਿੱਚ ਬੋਲੀਆਂ ਗਾਣੀਆਂ ਨੇ ਤੂੰ।
ਹੂੰ ਅੱਛਾ,
ਤਾਂ ਮੈਂ ਉੱਥੇ ਜਾ ਕੇ ਸਪੈਸ਼ਲੀ ਨੱਚਣਾ ਔਰ ਬੋਲੀਆਂ ਪਾਣੀਆਂ।
ਕੋਈ ਬੋਲੀਆਂ ਯਾਦ ਨੇ ਕੁਝ ਚੰਦ?
ਹਾਂਜੀ।
ਤਾਂ ਹੋ ਜਾਣ ਬੋਲੀਆਂ, ਹੋ ਜਾਣ ਫਿਰ।
ਉਹ ਕੋਠੇ ਤੇ ਥਾਲ ਪਿਆ, ਹੋ ਕੋਠੇ ਤੇ ਥਾਲ ਪਿਆ, ਜਾਨੀਏ ਤਾਂ ਜਾ ਸੋਹਣੀਏ, ਕਿਹੜਾ ਕੁੜੀਆਂ ਦਾ ਕਾਲ ਪਿਆ। ਓ ਜਾਨੀਏ ਤਾਂ ਜਾ ਸੋਹਣੀਏ, ਕਿਹੜਾ ਕੁੜੀਆਂ ਦਾ ਕਾਲ ਪਿਆ। ਓ ਦੋ ਪੱਤਰ ਅਨਾਰਾਂ ਦੇ, ਦੋ ਪੱਤਰ ਅਨਾਰਾਂ ਦੇ, ਨੀ ਤੂੰ ਡੋਲੀ ਚੜ ਗਈ ਏ, ਚੇਤੇ ਭੁੱਲ ਗਏ ਨੀ ਯਾਰਾਂ ਦੇ। ਤੂੰ ਡੋਲੀ ਚੜ ਗਈ ਏ, ਚੇਤੇ ਭੁੱਲ ਗਏ ਨੀ ਯਾਰਾਂ ਦੇ।
ਕੀ ਬਾਤ ਹੈ, ਕੀ ਬਹੁਤ ਖੂਬ ਜੀ। ਇਹ ਤਾਂ ਪੰਜਾਬੀ ਵਿਰਸੇ ਨਾਲ ਜੁੜੇ ਮਤਲਬ ਕਿ ਹਰ ਜਗ੍ਹਾ ਤੇ ਗਾਈਆਂ ਜਾਂਦੀਆਂ ਨੇ ਬੋਲੀਆਂ, ਲੇਕਿਨ ਜਿਵੇਂ ਦੌਰ ਬਦਲਿਆ, ਡੀਜੇ ਨੇ ਦੌਰ ਆ ਗਿਆ, ਇਹ ਕਿਤੇ ਨਾ ਕਿਤੇ ਵਿਲੁਪਤ ਹੁੰਦਾ ਜਾ ਰਿਹਾ ਸੀ।
ਬਿਲਕੁਲ ਜੀ, ਬਿਲਕੁਲ। ਹਾਂਜੀ, ਅਲੋਪ ਹੋ ਰਿਹਾ ਜੀ।
ਤੇ ਪਰ ਹੁਣ ਵੀ ਅਸੀਂ ਦੇਖ ਸੁਣਦੇ ਹਾਂ ਕਿ ਕਾਫੀ ਜ਼ਿਆਦਾ ਪ੍ਰਮੋਟ ਹੋ ਰਹੇ ਨੇ, ਮਲਵਈ ਗਿੱਧਾ ਵੀ ਆ ਗਿਆ, ਤਾਂ ਚੰਗੀ ਗੱਲ ਹੈ, ਆਪਣੇ ਸੱਭਿਆਚਾਰ ਵਾਸਤੇ ਵੀ ਆਉਣਾ ਵੀ ਚਾਹੀਦਾ।
ਹਾਂਜੀ, ਆਣਾ ਵੀ ਚਾਹੀਦਾ ਜੀ।
ਅੱਛਾ, ਕਿਸ ਗਾਣੇ ਨਾਲ ਤੁਸੀਂ ਮਕਬੂਲ ਹੋਏ ਕਿ ਲੋਕਾਂ ਨੂੰ ਪਹਿਚਾਣ ਬਣੀ ਕਿ ਹਾਂ ਵੀ Raj Fazilka ਨਾਮ ਦਾ ਕੋਈ ਗੀਤਕਾਰ ਰਹਿੰਦਾ ਹੈ?
ਆ ਤੇਰੀ ਮੇਰੀ ਜੋੜੀ।
ਅੱਛਾ, ਤੇਰੀ ਮੇਰੀ ਜੋੜੀ।
ਹਾਂਜੀ, ਡਿਊਟ Song ਮੇਰਾ ਫਸਟ ਹੀ ਹੈ। ਡਿਊਟ Song ਵੈਸੇ ਤਾਂ ਮੇਰਾ ਸੋਲੋ ਹੀ ਨੇ ਪਹਿਲਾਂ ਮੇਰੇ ਜਿੰਨੇ ਵੀ ਗੀਤ ਆਏ ਨੇ, ਰਿਕਾਰਡ ਹੋਏ ਨੇ, ਔਰ ਡਿਊਟ Song ਮੇਰਾ ਪਹਿਲਾ ਹੀ ਹੈ ਤੇਰੀ ਮੇਰੀ ਜੋੜੀ।
ਹੂੰ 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 ਪਹਿਲੇ। ਅੱਛਾ, ਮਤਲਬ ਖੂਬ ਪਹਿ- ਪਹਿਚਾਣ ਬਣਾਈ ਇਸ ਗੀਤ ਨੇ।
ਹਾਂਜੀ, ਉੱਥੋਂ ਮੇਰੇ ਨਾਮ ਦੀ ਪਛਾਣ ਬਣੀ ਹੈ।
ਅੱਛਾ, ਤਾਂ ਫੋਨ ਵੀ ਆਉਂਦੇ ਹੁਣ ਗੀਤ ਸਿੰਗਰਾਂ ਦੇ?
ਹਾਂਜੀ, ਫੋਨ ਹਾਲੇ ਤੱਕ ਥੋੜੇ ਬਹੁਤ ਆਉਂਦੇ ਆ, ਜਿੱਦਾਂ ਵੀ ਛੋਟੇ ਲੈਵਲ ਦੇ ਸਿੰਗਰ
ਹੂੰ ਹੂੰ ਨਹੀਂ, ਸਟਾਰਟਿੰਗ 'ਚ ਜਿਹੜੇ ਕਿ ਜਿਹੜੇ ਸ਼ੁਰੂਆਤ ਕਰ ਰਹੇ ਆ, ਉਹ ਅਪਰੋਚ ਕਰਦੇ ਆ।
ਸਟਾਰਟਿੰਗ ਜਿਹੜੀ ਕਰ ਰਹੇ ਆ, ਹਾਂਜੀ, ਉਹ ਅਪਰੋਚ ਕਰਦੇ ਆ ਜੀ।
ਅੱਛਾ।
ਫਿਰ ਉਹਨਾਂ ਕੋਲੇ ਬਜਟ ਨਹੀਂ ਹੁੰਦਾ ਲਗਾਉਣ ਲਈ, ਫਿਰ ਉਹ ਬਜਟ ਵੀ ਨਾਲ ਕਹਿੰਦੇ ਆ ਕਿ ਬਜਟ ਤੁਸੀਂ ਕਰ ਦਿਓ।
ਹੂੰ ਹੂੰ ਵੱਡਾ ਸਿੰਗਰ ਬੜੀ ਕਹਿੰਦਾ।
ਤਾਂ ਹਾਂਜੀ, ਤਾਂ ਬਜਟ ਲਈ ਤਾਂ ਫਿਰ ਇਸ ਲਈ ਤਾਂ ਛੋਟੇ ਬ੍ਰਦਰ ਸਿੰਗਰ ਸੋਨੂ ਜੀ ਨੂੰ ਖੜਾ ਕੀਤਾ ਕਿ ਬਜਟ ਸਾਡੇ ਕੋਲ ਨਹੀਂ ਹੈ, ਫਿਰ ਘਰ 'ਚ ਕੀਤੀ ਜਾਵੇ, ਕਿਸੇ ਲਈ ਕਿਉਂ, ਤਾਂ ਆਪਣੇ ਘਰ 'ਚ ਕਰੀਏ।
ਹੂੰ ਜੇ ਇਨਵੈਸਟਮੈਂਟ ਕਰਨੀ ਹੋਵੇ ਘਰ ਤੇ ਕੀਤੀ ਜਾਵੇ। ਹਾਂ, ਜੇਕਰ ਮੰਨ ਲਓ ਤਰੱ- ਤਰੱਕੀ ਹੋਵੇਗੀ, ਘਰ 'ਚ ਤਰੱਕੀ ਹੋਵੇ।
ਜਦ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਵੀਰ ਜੀ, ਤਾਂ ਫਿਰ ਅਸੀਂ ਆਪ ਤੇ ਹੀ ਕਰਾਂਗੇ ਜੋ ਕਰਾਂਗੇ।
ਹੂੰ ਹੂੰ ਬਿਲਕੁਲ। ਨਹੀਂ, ਇਹ ਦੁਖਾਂਤ ਵੀ ਹੈ ਆਪਣੇ ਮਤਲਬ ਗੀਤਕਾਰਾਂ ਦਾ ਵਾਸਤੇ ਵੀ ਕਿ ਕੋਈ ਗੀਤਕਾਰ ਗੀਤ ਦਿੰਦਾ ਤਾਂ ਅੱਗੋਂ ਸਿੰਗਰ ਹੈ ਜੀ ਫਰਮਾਇਸ਼ਾਂ ਰੱਖ ਦਿੰਦਾ।
ਬਹੁਤ ਜ਼ਿਆਦਾ ਜੀ, ਇਹਦੇ 'ਚ ਸਿੰਗਰ ਦੀ ਵੈਲਿਊ ਨਹੀਂ ਸਮਝੀ ਜਾਂਦੀ।
ਗੀਤਕਾਰ ਦੀ।
ਸਿੰਘ ਗੀਤਕਾਰ ਹੈ ਜੋ, ਉਹ ਪਰਦੇ ਦੇ ਪਿੱਛੇ ਹੀ ਰਹਿ ਜਾਂਦਾ, ਔਰ ਸਿੰਗਰ ਗੀਤਕਾਰ ਕੋਲ ਹੀ ਗੀਤ ਲੈ ਕੇ ਹਿੱਟ ਹੋਇਆ ਹੁੰਦਾ, ਉਹ ਅਰਸ਼ਾਂ ਤੇ ਪਹੁੰਚ ਜਾਂਦਾ, ਤੇ ਜਿਸ ਗੀਤਕਾਰ ਨੇ ਹਿੱਟ ਉਹਨੂੰ ਕੀਤਾ ਹੁੰਦਾ, ਉਹ ਸਿੰਗਰ ਮੁੜ ਕੇ ਉਹਦਾ ਹਾਲ ਵੀ ਨਹੀਂ ਪੁੱਛਦਾ ਕਿ ਮਿੱਤਰਾ ਤੂੰ ਕਿਹੜੇ ਹਾਲ 'ਚ ਬੈਠਾ, ਕਿਉਂਕਿ ਉਹ ਪਰਦੇ ਦੇ ਪਿੱਛੇ ਰਹਿ ਜਾਂਦਾ।
ਪਿੱਛੇ ਰਹਿ ਜਾਂਦਾ, ਹਿੱਟ ਹੋ ਜਾਂਦਾ। ਹੂੰ ਹੂੰ ਵਾਲ ਵੀ ਨਹੀਂ, ਕਿਹੜੇ ਹਾਲ 'ਚ ਪਿੱਛੇ ਰਹਿ ਜਾਂਦਾ।
ਔਰ ਆਮ ਜਨਤਾ ਨੂੰ ਵੀ ਇਹ ਗੱਲ ਦਾ ਨਹੀਂ ਪਤਾ ਹੋਣਾ ਕਿ ਸ਼ਾਇਦ ਇਹਦੇ ਮਗਰ ਕੌਣ ਹੈ।
ਕੌਣ ਹੈ,
ਜੇ ਉਹ ਚੀਜ਼ ਇਹ ਲਿਖੀ ਇਹ ਸਿੰਗਰ ਦੀ ਗਾਈ ਹੋਈ ਹੈ, ਸਿਰਫ ਸਿੰਗਰ ਦਾ ਨਾਮ ਉਹਨਾਂ ਨੂੰ ਪਤਾ ਹੁੰਦਾ ਕਿ ਇਸ ਸਿੰਗਰ ਦਾ ਗੀਤ ਆਇਆ, ਇਹ ਨਹੀਂ ਪਤਾ ਹੁੰਦਾ ਬੈਕਗ੍ਰਾਉਂਡ ਕਿ ਇਹਦੇ ਪਿੱਛੇ ਲਿਖਣ ਵਾਲਾ ਕੌਣ ਹੈ, ਦਿਮਾਗ ਕਿਹਦਾ, ਇਹ ਮੂਰਤ ਬਣਾਈ ਕਿਹਨੇ ਹੈ।
ਹੂੰ ਦਿਮਾਗ ਕਿੰਦਾ ਹੈ, ਬੋਲ ਕਿੰਦੇ ਨੇ, ਲਿਖਣੇ
ਸਿਰਫ ਉਹਨਾਂ ਦਾ ਸਿੰਗਰ ਦਾ ਕੰਮ ਹੈ ਤਰਾਸ਼ਣਾ, ਔਰ ਮੂਰਤ ਨੂੰ ਪੈਦਾ ਕਰਨਾ ਉਹ ਕੰਮ ਹੈ ਗੀਤਕਾਰ ਦਾ।
ਤਰਾਸ਼ਣਾ। ਗੀਤਕਾਰ ਕਲਪਨਾ ਕਰਕੇ ਇੱਕ ਚੀਜ਼ ਨੂੰ ਘੜਨਾ, ਉਹ ਗੀਤਕਾਰ ਦਾ ਕੰਮ ਹੈ।
ਛੋਟੇ ਛੋਟੇ ਲਫ਼ਜ਼ ਲੱਭ ਕੇ ਜੀ ਉਹਨੂੰ ਗਾਨੀ ਵਾਂਗੂ ਮਣਕਿਆਂ 'ਚ ਪਰੋ ਕੇ ਇੱਕ ਮਾਲਾ ਬਣਾਣੀ, ਉਹ ਇੱਕ ਗੀਤਕਾਰ ਦਾ ਕੰਮ ਹੈ।
ਪਰ ਉਹ ਮਾਲਾ ਗੀਤਕਾਰ
ਗੀਤਕਾਰ ਬਣਾ ਕੇ ਸਿੰਗਰ ਨੂੰ ਦਿੰਦਾ
ਸਿੰਗਰ ਨੂੰ ਹੁੰਦਾ
ਔਰ ਸਿੰਗਰ ਆਪਦੀ ਅਰਸ਼ਾਂ ਨੂੰ ਪਹੁੰਚਦਾ, ਤਾਂ ਗੀਤਕਾਰ ਇੱਕ ਪਰਦੇ ਦੇ ਪਿੱਛੇ ਰਹਿ ਜਾਂਦਾ।
ਰਸਤੇ ਨੂੰ ਪਹੁੰਚਦਾ ਪਿੱਛੇ ਰਹਿ। ਬਿਲਕੁਲ ਸਹੀ।
ਇਹ ਬਹੁਤ ਵੱਡੀ ਸਮੱਸਿਆ ਹੈ,
ਹੂੰ ਦੁਖਾਂਤ ਵੀ ਹੈ ਆਪਣੀ ਇਸ- ਇਸ ਇੰਡਸਟਰੀ ਦਾ ਵੀ ਦੁਖਾਂਤ ਹੈ ਵੀ।
ਬਹੁਤ ਜ਼ਿਆਦਾ।
ਤਾਂ ਇੱਕ ਤੁਸੀਂ ਗੀਤ ਦਾ ਜ਼ਿਕਰ ਕੀਤਾ ਸੀ ਗੁ- ਦੁਗਾਣਾ ਜੋੜੀ, ਉਹ ਤੁਹਾਨੂੰ ਗੀਤ ਯਾਦ ਹੈ?
ਆ ਹਲਕਾ ਏ
ਹਲਕਾ ਜਿਹਾ, ਹਾਂ, ਜਿੰਨਾ ਯਾਦ ਉਨਾ ਹੋ ਜਾਵੇ।
ਉਹ ਕਰੀਆ ਨਾ ਕਰ ਕੁੜੇ ਜ਼ਿਕਰ ਪਿਆਰ ਦਾ, ਚਿਹਰਾ ਕਰ ਦਿੰਦਾ ਏ ਇਸ਼ਾਰਾ ਮੁਟਿਆਰ ਦਾ। ਉਹ ਕਰੀਆ ਨਾ ਕਰ ਕੁੜੇ ਜ਼ਿਕਰ ਪਿਆਰ ਦਾ, ਚਿਹਰਾ ਦੱਸ ਦਿੰਦਾ ਏ ਇਸ਼ਾਰਾ ਮੁਟਿਆਰ ਦਾ।
ਉਹ ਚੜੀ ਰਹਿੰਦੀ ਇਸ਼ਕੇ ਦੀ ਲੋਰ ਤੈਨੂੰ ਮਿੱਠੀਏ, ਖੜ ਜਾਵੇਂ ਰੋਤ ਰੋਕ ਨਿੱਤ ਰਾਹ ਮੇਰੀ ਥਾਰ ਦਾ। ਉਹ ਗੱਲਾਂ ਤੇ ਗਲੋ ਉੱਤੋਂ ਸੂਟ ਚੱਕਵਾਂ, ਗੱਲਾਂ ਤੇ ਗਲੋ ਉੱਤੋਂ ਸੂਟ ਚੱਕਵਾਂ, ਜਿੱਦਾਂ ਹੁੰਦੀ ਤਪਦੀ ਦੁਪਹਿਰ ਮਿੱਠਿਆ। ਉਹ ਛੇਤੀ ਛੇਤੀ ਮਾਪਿਆਂ ਨਾਲ ਗੱਲ ਕਰ ਲਾ, ਤੇਰੀ ਮੇਰੀ ਜੋੜੀ ਪਾਊ ਕਹਿਰ ਮਿੱਠਿਆ। ਛੇਤੀ ਛੇਤੀ ਮਾਪਿਆਂ ਨਾਲ ਗੱਲ ਕਰ ਲਾ, ਤੇਰੀ ਮੇਰੀ ਜੋੜੀ ਪਾਊ ਕਹਿਰ ਮਿੱਠਿਆ।
ਕੀ ਬਾਤ ਹੈ। ਇੱਕ ਨਾ ਅਕਸਰ ਦੇਖਿਆ ਜਾਂਦਾ ਕਿ ਜਿਹੜਾ ਗਾਇਕ ਹੁੰਦਾ ਨਾ, ਉਹ ਗੀਤਕਾਰ ਨੂੰ ਇੱਕ ਡਿਮਾਂਡ ਕਰਦਾ ਹੈ ਕਿ ਯਾਰ ਕੋਈ ਇਹੋ ਜਿਹਾ ਗੀਤ ਦੇ ਰਾਤੋਂ ਰਾਤ ਹਿੱਟ ਹੋ ਜਾਵਾਂ। ਤਾਂ ਉਹ ਕਈ ਚੀਜ਼ਾਂ ਹੁੰਦੀਆਂ ਨੇ ਕਿ ਗੀਤਕਾਰ ਨੂੰ ਪਤਾ ਚੱਲ ਜਾਂਦਾ ਕਿ ਆਹ ਗੀਤ ਦੇਣਾ ਬੰਦਾ ਹਿੱਟ ਹੋ ਜਾਂਦਾ ਹੈ।
ਇਹ ਇੱਕ ਪੈਰਾਮੀਟਰ ਕੋਈ ਨਹੀਂ ਹੁੰਦਾ ਜੀ, ਇਹ ਇੱਕ ਸਿਰਫ ਆਈਡੀਆ ਹੁੰਦਾ ਜੋ ਕਿ ਅੱਜ ਦੇ ਟਾਈਮ ਦੇ ਵਿੱਚ ਜੋ ਤੁਸੀਂ ਇਹ ਦੇਖਦੇ ਹੋ ਕਿ ਸਾਡੇ ਆਲੇ ਦੁਆਲੇ ਕੀ ਲੋਕ ਸੁਣਨਾ ਪਸੰਦ ਕਰਦੇ ਨੇ, ਤਾਂ ਉਹ ਤੁਹਾਨੂੰ ਆਪਣਾ ਆਪ ਦਿਮਾਗ ਚਲਾਉਣਾ ਪੈਣਾ ਕਿ ਅੱਜ ਦੇ ਲੋਕ ਕੀ ਸੁਣਨਾ ਪਸੰਦ ਕਰਦੇ ਨੇ, ਤਾਂ ਉੱਥੋਂ ਤੁਹਾਨੂੰ ਗੱਲਾਂ ਲੱਭ ਕੇ ਲਿਆਉਣੀਆਂ ਪੈਣੀਆਂ ਕਿ ਅੱਜ ਦਾ ਟ੍ਰੈਂਡ ਕੀ ਚੱਲ ਰਿਹਾ, ਤਾਂ ਉਹ ਟ੍ਰੈਂਡ ਦੇ ਹਿਸਾਬ ਨਾਲ ਫਿਰ ਤੁਹਾਨੂੰ ਚੱਲਣਾ ਪੈਣਾ, ਲਿਖਣਾ ਪੈਣਾ।
ਕੋਈ ਪੈਰਾਮੀਟਰ ਹੁੰਦਾ ਹੈ ਜਾਂ ਕੋਈ ਆਈਡੀਆ ਹੁੰਦਾ? ਹਾਂ ਹੂੰ ਅੱਛਾ ਹੂੰ ਗੀਤ ਲਿਖਣਾ ਪੈਣਾ। ਅੱਛਾ, ਤੇ ਤੁਹਾਡਾ ਮਨਪਸੰਦ ਗਾਇਕ ਕਿਹੜੇ ਕਿਹੜੇ ਨੇ?
ਮੇਰੇ ਮਨਪਸੰਦ ਗਾਇਕ ਜੇ ਮੈਂ ਕਹਾਂ ਤਾਂ ਮੇਰੇ ਪੁਰਾਣੇ ਗਾਇਕ ਹੀ ਹਨ ਜ਼ਿਆਦਾ ਜੀ, ਮਾਸਟਰ ਸਲੀਮ ਲਾ ਲਓ, ਫਿਰੋਜ਼ ਖਾਨ ਸਾਹਿਬ ਔਰ ਸਰਗੋ ਸਰਦੂਲ ਸਿਕੰਦਰ ਸਾਹਿਬ,
ਹੂੰ ਹੂੰ ਹੂੰ
ਦੂਸਰੇ ਆਪਣੇ ਕਲੇਰ ਕੰਠ ਸਾਹਿਬ।
ਠੀਕ ਹੈ
ਜ਼ਿਆਦਾ ਮੈਂ ਸੈਡ Song ਬਹੁਤ ਜ਼ਿਆਦਾ ਸੁਣਦਾ ਸੀ,
ਠੀਕ ਹੈ ਤਾਂ
ਤਾਂ ਮੇਰੇ ਫੇਵਰੇਟ ਉਹੀ ਨੇ ਜ਼ਿਆਦਾ ਸਿੰਗਰ।
ਠੀਕ ਹੈ। ਕੋਈ ਗੀਤ ਹੋ ਜਾਏ ਉਹਨਾਂ ਦਾ ਤੁਹਾਨੂੰ ਇਹ ਯਾਦ ਹੈ?
ਜਾਂ ਜਿੱਦਾਂ ਕੁਲਦੀਪ ਮਾਣਕ ਸਾਹਿਬ ਲਾ ਲਓ
ਹੂੰ ਤਾਂ ਮਾਣਕ ਸਾਹਿਬ ਦਾ ਕੋਈ ਗੀਤ ਹੋ ਜਾਏ ਫਿਰ।
ਜੀ। ਹੋ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਹਾਂ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਓ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤੇ ਰੱਬ ਦਾ ਰੂਪ ਹੈ ਦੂਜਾ। ਓ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤੇ ਰੱਬ ਦਾ ਰੂਪ ਹੈ ਦੂਜਾ। ਓ ਸਿਰ ਤੋਂ ਉੱਠਦੀ ਛਾਂ ਹੋ ਦੁਨੀਆ ਵਾਲਿਓ, ਹਾਂ ਮਾਂ ਹੁੰਦੀ ਏ ਮਾਂ ਹੋ ਦੁਨੀਆ ਵਾਲਿਓ, ਹਾਂ ਮਾਂ ਹੁੰਦੀ ਏ ਮਾਂ ਹੋ ਦੁਨੀਆ ਵਾਲਿਓ।
ਕੀ ਬਾਤ ਹੈ। ਅੱਛਾ, ਹੁਣ ਤੱਕ ਗੀਤਾ ਕੋਈ ਪੈਸੇ ਪੂਸੇ ਮਿਲੇ ਕਿ ਜੇ ਸ਼ਬਾਸ਼ੀ ਵੀ ਮਿਲੀ ਹੈ ਇਕੱਲੀ?
ਨਹੀਂ ਜੀ, ਸ਼ਬਾਸ਼ੀ ਮਿਲ ਰਹੀ ਹੈ ਜੀ, ਇਨਕਮ ਸ਼ੁਰੂ ਨਹੀਂ ਹੋਈ ਜੀ।
ਅਜੇ ਇਨਕਮ ਨਹੀਂ ਸ਼ੁਰੂ ਹੋਈ। ਅੱਛਾ, ਗੀਤ, ਹਰ ਗੀਤ ਪਿੱਛੇ ਨਾ ਕੋਈ ਨਾ ਕੋਈ ਕਹਾਣੀ ਹੁੰਦੀ ਹੈ ਕਿ ਕੋਈ ਨਾ ਕੋਈ ਤਜਰਬਾ ਹੁੰਦਾ ਹੈ।
ਜੀ
ਤੁਹਾਡੀ ਜ਼ਿੰਦਗੀ 'ਚ ਕੋਈ ਘਟਨਾ ਘਟੀ ਜਿੱਥੇ ਤੁਸੀਂ ਕੋਈ ਗੀਤ ਲਿਖਿਆ ਹੋਵੇ?
ਜੀ ਸਰ, ਇੱਕ ਮੇਰੇ ਦੋਸਤ ਸੀ ਬਹੁਤ ਕਰੀਬੀ, ਤਾਂ ਉਹਨਾਂ ਦੇ ਮਦਰ ਦੀ ਡੈਥ ਹੋ ਗਈ।
ਹੂੰ ਹੂੰ
ਤਾਂ ਮੈਂ ਮਦਰ ਦੀ ਡੈਥ ਤੇ ਗਿਆ, ਤਾਂ ਉੱਥੇ ਜੋ ਮਾਹੌਲ ਮੈਂ ਦੇਖਿਆ ਰੋਣ ਵਾਲਾ, ਤਾਂ ਬਹੁਤ ਜ਼ਿਆਦਾ, ਯਾਨੀ ਕਿ ਜਿੱਦਾਂ ਤੁਸੀਂ ਲਾ ਲਓ ਵੀ ਬਹੁਤ ਜ਼ਿਆਦਾ ਮੈਂ ਕੰਫਿਊਜ਼ ਹੋ ਗਿਆ ਉਸ ਚੀਜ਼ ਨੂੰ ਦੇਖ ਕੇ।
ਗਮ ਦਾ ਹੀ ਮਾਹੌਲ। ਹੂੰ
ਤਾਂ ਉੱਥੋਂ ਮੇਰੇ ਦਿਮਾਗ 'ਚ ਇੱਕ ਗੱਲ ਦਾ ਆਈਡੀਆ ਚੱਲਿਆ ਕਿ ਯਾਰ ਮਾਂ ਮਾਂ ਬਿਨਾਂ ਜੱਗ ਨਹੀਂ ਹੈ।
ਜੱਗ ਨਹੀਂ।
ਤਾਂ ਉੱਥੋਂ ਮੇਰੇ ਦਿਮਾਗ 'ਚ ਇੱਕ ਸਟੋਰੀ ਚੱਲੀ ਕਿ ਮੈਨੂੰ ਮੇਰੀ ਮਾਂ ਲਈ ਕੁਝ ਲਿਖਣਾ ਚਾਹੀਦਾ।
ਹੂੰ ਸਾਰਿਆਂ ਦੀ ਮਾਂ ਤਾਂ ਸਾਰਿਆਂ ਦੀ ਮਾਂ
ਮਾਂ ਸਭ ਲਈ ਸਾਂਝੀ ਹੁੰਦੀ ਹੈ। ਇਹ ਵੀ ਮੇਰੀ ਮਾਂ ਹੈ ਜਿਹਦੇ ਲਈ ਮੈਂ ਆਇਆ ਬੈਠਾ ਅੱਜ ਇੱਥੇ, ਜਿੱਥੋਂ ਮੈਨੂੰ ਸਟੋਰੀ ਦਾ ਦਰਦ ਉੱਠਿਆ, ਜਜ਼ਬਾਤ ਉੱਠੇ ਜੀ।
ਹੂੰ ਦਰਦ ਆਇਆ। ਹੂੰ ਜਜ਼ਬਾਤ ਜਜ਼ਬਾਤ ਉੱਠੇ,
ਤਾਂ ਉਹ ਮੇਰੇ ਕਹਾਣੀ ਮੈਂ ਉੱਥੋਂ ਲੈ ਕੇ ਤੁਰਿਆ, ਤਾਂ ਘਰ ਆ ਕੇ ਮੈਂ ਆਪਣੀ ਉਸ ਮਾਂ ਨੂੰ ਯਾਦ ਕਰਕੇ ਤਾਂ ਗੀਤ ਲਿਖਿਆ।
ਕਲਮ ਕਲਮ ਰਾਹੀਂ ਬਿਆਨ ਕਰਤਾ ਤੁਸੀਂ, ਤਾਂ ਕੁਛ ਚੰਦ ਬੋਲ ਹੋ ਜਾਣ ਉਸ ਦਰਦ ਦੇ।
ਹਾਂਜੀ ਜੀ। ਹੋ ਥਾਂ ਥਾਂ ਨਾ ਦਿਲ ਦੇ ਦਰਦ ਹੁੰਦੇ ਫੋਲ ਵੇ, ਹੋ ਪਤਾ ਉਦੋਂ ਲੱਗੇ ਜਦੋਂ ਮਾਂ ਨਾ ਹੁੰਦੀ ਕੋਲ ਵੇ। ਉਹ ਥਾਂ ਥਾਂ ਨਾ ਦਿਲ ਦੇ ਦਰਦ ਹੁੰਦੇ ਫੋਲ ਵੇ, ਪਤਾ ਉਦੋਂ ਲੱਗੇ ਜਦੋਂ ਮਾਂ ਨਾ ਹੁੰਦੀ ਕੋਲ ਵੇ। ਬੱਚਾ ਲੱਖ ਮਾਂ ਨੂੰ ਮੰਦੜਾ ਜਿਹਾ ਬੋਲੇ, ਲੱਖ ਮਾਂ ਨੂੰ ਮੰਦੜਾ ਜਿਹਾ ਬੋਲੇ, ਤੇ ਮਾਵਾਂ ਸਭ ਜਰ ਜਾਂਦੀਆਂ। ਹੋ ਕੋਈ ਨਾ ਕਹਿੰਦਾ ਪੁੱਤ ਛੇਤੀ ਕਰ ਆਵੇ, ਮਾਵਾਂ ਜਦੋਂ ਮਰ ਜਾਂਦੀਆਂ। ਕੋਈ ਨਾ ਕਹਿੰਦਾ ਪੁੱਤ ਛੇਤੀ ਕਰ ਆਵੇ, ਮਾਵਾਂ ਜਦੋਂ ਮਰ ਜਾਂਦੀਆਂ, ਮਾਵਾਂ ਜਦੋਂ ਮਰ ਜਾਂਦੀਆਂ। ਉਹ ਜੰਨਤ ਉਹ ਲੋਕ ਜਿੰਨਾ ਮਾਵਾਂ ਰਾਜੀ ਰੱਖੀਆਂ, ਉਹ ਮਾਵਾਂ ਭਾਵੇਂ ਜੱਗ ਉੱਤੋਂ ਮੀਟ ਜਾਣ ਅੱਖੀਆਂ। ਉਹ ਜੰਨਤ ਉਹ ਲੋਕ ਜਿੰਨਾ ਮਾਵਾਂ ਰਾਜੀ ਰੱਖੀਆਂ, ਉਹ ਮਾਵਾਂ ਭਾਵੇਂ ਜੱਗ ਉੱਤੋਂ ਮੀਟ ਜਾਣ ਅੱਖੀਆਂ। ਉਹ ਜਿਉਂਦੇ ਜਿਉਂਦੇ ਬੱਚੇ ਲਈ ਦੁਆਵਾਂ, ਜਿਉਂਦੇ ਜਿਉਂਦੇ ਬੱਚੇ ਲਈ ਦੁਆਵਾਂ ਉਹ ਸੱਚੇ ਦਿਲੋਂ ਕਰ ਜਾਂਦੀਆਂ। ਉਹ ਕੋਈ ਨਾ ਕਹਿੰਦਾ ਪੁੱਤ ਛੇਤੀ ਕਰ ਆ, ਮੈਂ ਮਾਵਾਂ ਜਦੋਂ ਮਰ ਜਾਂਦੀਆਂ। ਉਹ ਕੋਈ ਨਾ ਕਹਿੰਦਾ ਪੁੱਤ ਛੇਤੀ ਕਰ ਆਵੇ, ਮਾਵਾਂ ਜਦੋਂ ਮਰ ਜਾਂਦੀਆਂ, ਮਾਵਾਂ ਜਦੋਂ ਮਰ ਜਾਂਦੀਆਂ।
ਕਿਆ ਬਾਤ ਹੈ ਜੀ, ਤੁਸੀਂ ਤਾਂ ਬਿਲਕੁਲ ਵਾਕਈ ਦਰਦ ਬਿਆਨ ਕੀਤਾ ਹੈ।
ਕਿਉਂਕਿ ਮਾਵਾਂ ਤੋਂ ਬਗੈਰ ਕੋਈ ਨਹੀਂ। ਰਾਤ ਤੁਸੀਂ ਰਾਤ ਬਾਰਾਂ ਵਜੇ ਘਰ ਵੜੋ, ਇੱਕ ਵਜੇ ਵੜੋ, ਤੁਹਾਨੂੰ ਘਰ 'ਚ ਸਾਰੇ ਸੁੱਤੇ ਮਿਲੇ ਮਿਲ ਸਕਦੇ ਨੇ, ਲੇਕਿਨ ਇੱਕ ਮਾਂ ਤੁਹਾਨੂੰ ਜਾਗਦੀ ਜ਼ਰੂਰ ਮਿਲੇਗੀ, ਕਿਉਂਕਿ ਉਹਨੂੰ ਇੱਕ ਆਪਣੇ ਪੁੱਤ ਦੀ ਉਡੀਕ ਹੁੰਦੀ ਹੈ ਕਿ ਮੇਰਾ ਪੁੱਤ ਹਾਲੇ ਤੱਕ ਘਰ ਨਹੀਂ ਵਾਪਸ ਪਹੁੰਚਿਆ।
ਜਾਗਦੇ ਹੂੰ
ਤਾਂ ਉਹ ਪੁੱਤ ਦੀ ਉਡੀਕ 'ਚ ਬਾਹਰ ਖੁੱਲ੍ਹਾ ਰੱਖਦੀ ਹੈ ਔਰ ਉਡੀਕ ਕਰ ਰਹੀ ਹੁੰਦੀ ਹੈ ਕਿ ਮੇਰਾ ਪੁੱਤ ਆਉਣ ਵਾਲਾ, ਆਉਣ ਵਾਲਾ। ਔਰ ਆਉਂਦਿਆਂ ਬਾਕੀ ਚਾਹੇ ਸਾਰੇ ਭੈਣ ਭਰਾ ਸੁੱਤੇ ਹੋਣ, ਮਾਂ ਬਾਪ ਸੁੱਤਾ ਵੀ ਹੋਵੇ, ਤਾਂ ਮਾਂ ਨੇ ਆ ਕੇ ਜ਼ਰੂਰ ਪੁੱਛਣਾ ਕਿ ਬੇਟਾ ਕੁਝ ਖਾ ਕੇ ਆਇਆ ਜਾਂ ਮੈਂ ਰੋਟੀ ਬਣਾਵਾਂ।
ਰੋਟੀ ਬਣਾਓ
ਤਾਂ ਮਾਂ ਪੁੱਤ ਨੂੰ ਕਦੇ ਵੀ ਭੁੱਖਾ ਨਹੀਂ ਸੌਣ ਦਿੰਦੀ
ਤਾਂ ਆਪਾਂ ਹੁਣ ਇੰਟਰਵਿਊ ਦੇ ਆਖਰੀ ਪੜਾਅ 'ਚ ਚੰਦ ਗੱਲਾਂ ਨਾਲ ਆਪਾਂ ਇੰਟਰਵਿਊ ਖਤਮ ਕਰਾਂਗੇ।
ਜੀ।
ਤਾਂ ਇੱਕ ਕੋਈ ਤਜਰਬਾ ਜਾਂ ਐਕਸਪੀਰੀਅੰਸ ਸਾਡੇ ਸਰੋਤਿਆਂ ਨਾਲ ਸਾਂਝਾ ਕਰਨਾ ਚਾਹੋ ਤਾਂ ਇੱਕ ਲਾਸਟ ਗੀਤ ਸੁਣਾਂਗੇ ਤੁਹਾਡੀ ਮਨਪਸੰਦ ਦਾ।
ਕੋਈ ਜ਼ਿੰਦਗੀ ਦਾ ਕੜਵਾ ਮਿੱਠਾ ਪਲ ਇਸ ਗੀਤਕਾਰੀ ਦੌਰਾਨ ਤੁਹਾਡੇ ਨਾਲ ਬੀਤਿਆ ਹੋਵੇ?
ਇਹ ਤਾਂ ਜ਼ਿੰਦਗੀ ਦੇ ਪਲ ਨੇ ਜੀ, ਦੇਖੋ ਇਹ ਚੱਲਦੇ ਹੀ ਰਹਿੰਦੇ ਨੇ ਤੇ ਇਹਨਾਂ ਪੜਾਵਾਂ ਚੋਂ ਲੰਘ ਕੇ ਹੀ ਬੰਦਾ ਅੱਗੇ। ਹੋਏ ਉੱਠਦੇ ਤੂਫਾਨ ਜਿਹੜੇ ਰਾਹੀ ਲੰਘ ਜਾਂਦੇ ਆ, ਕਰਦੇ ਨੀ ਮਾਣ ਦਿੱਤਾ ਬਾਬੇ ਦਾ ਹੀ ਖਾਨੇ ਆ। ਓਏ ਉੱਠਦੇ ਤੂਫਾਨ ਜਿਹੜੇ ਰਾਹੀ ਲੰਘ ਜਾਂਦੇ ਆ, ਕਰਦੇ ਨੀ ਮਾਣ ਦਿੱਤਾ ਬਾਬੇ ਦਾ ਹੀ ਖਾਨੇ। ਫੋਕੀ ਫੁਕਰੀ ਨੀ ਯਾਰ ਕਦੀ ਮਾਰਦੇ, ਖੁਆਬ ਛੱਡੇ ਨੀ ਅਧੂਰੇ ਕਦੇ ਤਾਣੇ ਬੁਣ ਕੇ।
ਤਾਂ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਵਾਸਤੇ, ਕੀਮਤੀ ਸਮਾਂ। ਤਾਂ ਸਾਡੀ ਟੀਮ ਵੱਲੋਂ ਵੀ ਤੁਹਾਨੂੰ ਬੈਸਟ ਆਫ ਲੱਕ ਨੇ, ਬੈਸਟ ਵਿਸ਼ਿਜ਼ ਨੇ ਕਿ ਤੁਸੀਂ ਤਰੱਕੀ ਕਰੋ ਤੇ ਇਸ ਇਲਾਕੇ ਦਾ, ਆਪਣੇ ਏਰੀਏ ਦਾ ਨਾਮ ਰੋਸ਼ਨ ਕਰੋ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਧੰਨਵਾਦ। ਪੰਜਾਬੀ ਰੇਡੀਓ ਫਾਜ਼ਿਲਕਾ ਦੇ ਫਨਕਾਰ, ਜੋ ਕਿ ਫਾਜ਼ਿਲਕਾ ਦੇ ਫਨਕਾਰਾਂ ਨੂੰ ਤਰਾਸ਼ ਤਰਾਸ਼ ਕੇ ਜੋ ਅੱਗੇ ਲੈ ਕੇ ਆ ਰਹੇ ਨੇ, ਚੈਨਲ ਦਾ ਮੈਂ ਬਹੁਤ ਬਹੁਤ ਸਵਾਗਤ ਕਰਦਾ ਔਰ ਜੋ ਸਾਡੇ ਸੱਦੇ ਤੇ ਇੱਥੇ ਪਹੁੰਚੇ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਾਡੇ ਵੱਲੋਂ ਵੀ ਬਾਈ ਜੀ ਤੁਹਾਨੂੰ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।